ਮਹਾਂਪੁਰਖ ਦਾ ਸਵਾਗਤ ਕਰਦੇ ਹੋਏ। ਆਓ, ਵਾਹਿ ਖਾਲਸਾ, ਵਾਹਿ ਫਤਿਹ ਬਾਬਾ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਪਾਂ ਸੰਗਤਾਂ ਨੂੰ ਕੀ ਸੰਦੇਸ਼ ਦਓ ਵੀ ਸੰਗਤਾਂ ਦੀ ਜੋ ਅੱਜ ਕੱਲ੍ਹ ਅਤਿਆਚਾਰ ਹੋਇਆ ਨਸ਼ੇ ਦੇ, ਉਹ ਨਸ਼ੇ ਪ੍ਰਤੀ ਦੱਸੋ।
ਅਸੀਂ ਇਹੀ ਸੰਗਤਾਂ ਨੂੰ ਕਹਿਣੇ ਚਾਹੁੰਦੇ ਹਾਂ, ਇੱਕ ਤਾਂ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ ਹੈ। ਨਸ਼ੇ ਮਾੜੀ ਚੀਜ਼ ਹੈ, ਗੁਰੂ ਸਾਹਿਬ ਨੇ ਨਸ਼ਿਆਂ ਨੂੰ ਮਾੜਾ ਕਿਹਾ ਹੈ। ਜਿਵੇਂ ਸ਼ਰਾਬਾਂ ਹੈ, ਚਿੱਟੇ ਹੈ, ਕਈ ਤਰ੍ਹਾਂ ਦੇ ਹੈ। ਬਾਣੀ ਵਿੱਚ ਆਉਂਦਾ ਹੈ, ਜਿਸ ਪੀਤਿਆਂ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਇਹ ਬਹੁਤ ਮਾੜੀ ਚੀਜ਼ ਹੈ। ਸਾਡੀ ਖਾਤਰ ਗੁਰੂ ਕਲਗੀਆਂ ਵਾਲੇ ਨੇ ਬਹੁਤ ਵੱਡੇ ਵੱਡੇ ਪਰਉਪਕਾਰ ਕੀਤੇ ਹੈ, ਬਹੁਤ ਵੱਡੀ ਦੇਣ ਦਿੱਤੀ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਬਖਸ਼ ਕੇ। ਤੇ ਇਸ ਲਈ ਅੱਜ ਅਸੀਂ ਹਜ਼ੂਰ ਸਾਹਿਬ ਤੋਂ ਆਏ ਹਾਂ, ਇੱਥੇ ਆਪਣੇ ਜਲੰਧਰ ਉਤਰੇ ਆਦਮਪੁਰ ਅੱਡੇ ਤੇ, ਤੇ ਇਸ ਲਈ ਅਸੀਂ ਦੱਸ ਰਹੇ ਹਾਂ ਵੀ ਉੱਥੇ ਬਹੁਤ ਵੱਡਾ ਇਕੱਠ ਸੀ। ਸਾਡੇ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ, ਉਹਨਾਂ ਦਾ 25 ਸਾਲਾ ਸੇਵਾ ਨੂੰ ਸਮਰਪਿਤ ਬਹੁਤ ਇਕੱਠ ਹੋਇਆ ਸੀ। ਸਾਰੇ ਸੰਤ ਮਹਾਂਪੁਰਸ਼ ਗਏ ਸੀ ਤੇ ਅਸੀਂ ਅੱਜ ਉੱਥੋਂ ਆਏ ਹਾਂ। ਸਾਡੇ ਬਹੁਤ ਹੀ ਪਿਆਰ ਵਾਲੇ ਸਰਦਾਰ ਕੁਸ਼ਾਲ ਸਿੰਘ ਦੇ ਸੁਪੁੱਤਰ ਤੇ ਸਾਡੇ ਜੰਗ ਬਹਾਦਰ ਸਿੰਘ ਜੀ, ਤੇ ਇਹ ਇਹਨਾਂ ਨੇ ਮੂਹਰੇ ਸਾਨੂੰ ਫਿਰ ਬੜੇ ਪਿਆਰ ਨਾਲ ਜਲ ਪਾਣੀ ਛਕਾਉਂਦੇ ਆ ਮਾਤਾ ਜੀ ਨਾਲ। ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਪਿਆਰ ਵਾਲੇ ਸੰਗੀ ਸਾਥੀ ਜਦੋਂ ਮਿਲਦੇ ਆ, ਕੋਈ ਗੱਲਬਾਤ ਹੁੰਦੀ ਹੈ, ਇਹ ਵੱਡੀ ਚੀਜ਼ ਹੈ। ਪਰ ਅਸੀਂ ਅੱਜ ਸਿੱਖ ਪੰਥ ਨੂੰ ਇਹ ਕਹਿਣਾ ਚਾਹੁੰਦੇ ਹਾਂ, ਸਾਡਾ ਜਿਹੜਾ ਸਿੱਖ ਪੰਥ ਹੈ, ਉਹ ਨਿਰਪੱਖ ਚਾਹੀਦਾ, ਪੱਖਪਾਤ ਨਹੀਂ ਚਾਹੀਦਾ। ਜੋ ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿਹੜਾ ਖਾਲਸਾ ਹੈ, ਅੰਮ੍ਰਿਤਧਾਰੀ ਹੈ, ਸਿੰਘ ਹੈ, ਉਹ ਨਾ ਤਾਂ ਕਿਸੇ ਨੂੰ ਚੋਰੀ ਮਾਰਦਾ, ਨਾ ਕਿਸੇ ਇਸਤਰੀ ਤੇ ਵਾਰ ਕਰਦਾ ਹੈ। ਉਹ ਤਾਂ ਭਾਈ ਦਾਤਾ ਹੈ, ਸਾਰਿਆਂ ਨਾਲ ਪਿਆਰ ਰੱਖਣ ਵਾਲਾ ਹੈ। ਜੇ ਅਸੀਂ ਸਾਰਿਆਂ ਨਾਲ ਪਿਆਰ ਰੱਖਾਂਗੇ, ਸਾਡੇ ਤੇ ਗੁਰੂ ਦੀ ਵੀ ਕਿਰਪਾ ਰਹੂਗੀ। ਬਾਬਾ ਜੀ ਬਾਣੀ ਅੰਦਰ ਕਿਰਪਾ ਕਹਿੰਦੇ ਆ, ਮਿਲਬੇ ਕੀ ਮਹਿਮਾ ਵਰਨ ਨ ਸਾਕੂੰ, ਨਾਨਕ ਪਰੇ ਪਰੀਲਾ। ਇਸ ਲਈ ਅਸੀਂ ਇੰਨਾ ਹੀ ਕਹਿ ਕੇ ਸਮਾਪਤੀ ਕਰਦੇ ਹਾਂ। ਸਾਰੀਆਂ ਸੰਗਤਾਂ ਨੂੰ ਬਹੁਤ ਸਤਿਕਾਰ ਨਾਲ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਬਾਬਾ ਅਜੀਤ ਸਿੰਘ ਵੱਲੋਂ ਨਿਰਮਲ ਕੁਟੀਆ ਜੌਹਲਾਂ ਵਾਲਿਆਂ ਨੂੰ ਤੁਹਾਡਾ ਧੰਨਵਾਦ ਜੀ ਇੱਥੇ ਆਉਣ ਤੇ। ਹਾਂਜੀ। ਬਹੁਤ ਧੰਨਵਾਦ ਤੁਹਾਡਾ, ਤੁਸੀਂ ਜੇ ਜਲ ਪਾਣੀ ਛਕਿਆ, ਬਾਬਾ ਜੀ ਨੇ ਕਿਰਪਾ ਕੀਤੀ, ਬਾਬਾ ਗਿਆਨ ਸਿੰਘ ਤਪਸਥਾਨ ਪ੍ਰਸਾਦ ਸਿੰਘ ਉਹਨਾਂ ਦੇ ਡੇਰੇ ਤੇ ਜੋ ਅਜੀਤ ਸਿੰਘ ਜੀ ਆ ਨਿਰਮਲ ਕੁਟੀਆ ਜੌਹਲਾਂ ਵਾਲਿਆਂ ਦਾ ਧੰਨਵਾਦ।
ਬਾਬਾ ਅਜੀਤ ਸਿੰਘ ਜੀ ਜੌਹਲਾਂ ਵਾਲੇ, ਸਾਡਾ ਉਹਨਾਂ ਮਹਾਂਪੁਰਸ਼ਾਂ ਨਾਲ ਬਹੁਤ ਪਿਆਰ ਹੈ। ਅਸੀਂ ਇਕੱਠੇ ਹੀ ਆਏ ਹਾਂ ਉਸ ਜਗ੍ਹਾ ਤੋਂ, ਤੇ ਉਹ ਫਿਰ ਗੱਡੀਆਂ ਤੇ ਸੀ, ਅਸੀਂ ਜਹਾਜ਼ ਤੇ ਆਏ ਆ। ਉਹ ਪਹਿਲਾਂ ਚੱਲੇ ਵੇ ਆ, ਸਾਨੂੰ ਪਤਾ ਨਹੀਂ ਸੀ ਵੀ ਉਹ ਪਹਿਲਾਂ ਹੀ ਆ ਗਏ। ਜੇ ਪਤਾ ਹੁੰਦਾ ਤਾਂ ਅਸੀਂ ਸ਼ਾਇਦ ਉੱਥੇ ਵੀ ਜਾ ਕੇ ਆਉਂਦੇ। ਹੁਣ ਅਸੀਂ ਥੱਕੇ ਆ, ਹੁਣ ਅਸੀਂ ਵਾਪਸ ਨਾਨਕਸਰ ਨੂੰ ਜਾ ਰਹੇ ਹਾਂ, ਉੱਥੇ ਸਾਡੇ ਪ੍ਰੋਗਰਾਮ ਹੈ ਬਹੁਤ ਜ਼ਰੂਰੀ। ਵਾਹਿਗੁਰੂ ਜੀ।
ਪ੍ਰਸ਼ਾਦ ਵੀ ਲੈ ਲਓ। ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀ।
ਆਓਗੇ, ਆਓ।
ਪ੍ਰਸ਼ਾਦ ਲੈਣਾ ਮੈਂ ਪਹਿਲਾਂ।